ਕਿ ਸੁਪਨੇ ਦਿਖਾ ਕੇ, ਉਮੀਦ ਜਤਾ ਕੇ, ਝਕਾਨੀ ਦੇ ਕੇ ਪੈਸੇ ਫੜਿਆਂ ਤੇ ਜਿਹੜੇ ਗਰੀਬਾਂ ਦਾ ਹੱਕ ਖਾ ਕੇ ਵੱਡੇ ਬਣਦੇ ਨੇ, ਲਾਹਨਤ ਐਸੇ ਬੜਿਆਂ ਤੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪਿੰਡ ਘਟਾਰੋਂ ਵਿਖੇ ਮੌਜੂਦ ਹਾਂ ਔਰ ਤੁਹਾਨੂੰ ਸਕਰੀਨ ਤੇ ਬੀਬੀਆਂ ਨਜ਼ਰ ਆ ਰਹੀਆਂ ਹਨ। ਮੁਰਝਾਏ ਚਿਹਰੇ, ਉਦਾਸ ਚਿਹਰੇ ਬਹੁਤ ਗੱਲਾਂ ਬਿਆਨ ਕਰਦੇ ਨੇ ਔਰ ਇਹ ਪਰੇਸ਼ਾਨ ਹਨ ਕਿਉਂਕਿ ਇਹਨਾਂ ਦਾ ਭਰੋਸਾ ਜਿੱਤ ਕੇ ਇੱਕ ਔਰਤ ਨੇ ਇਹਨਾਂ ਨਾਲ ਠੱਗੀ ਕੀਤੀ ਹੈ। ਥਾਂ ਥਾਂ ਤੇ ਇਹ ਠੋਕਰਾਂ ਖਾ ਚੁੱਕੀਆਂ ਨੇ ਔਰ ਇਹਨਾਂ ਦੇ ਸਿਰ ਤੇ ਲੋਨ ਲਿਆ ਜਾ ਚੁੱਕਾ ਔਰ ਇਸ ਸਮੇਂ ਜਿਹੜੀ ਜਾਨ ਹੈ ਉਹ ਕੜਿੱਕੀ ਵਿੱਚ ਫਸੀ ਹੋਈ ਹੈ। ਪਰਹੈਪਸ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਤਕਲੀਫ 'ਚ ਨੇ ਔਰ ਇਹਨਾਂ ਨੂੰ ਕੋਈ ਹੋਰ ਰਾਹ ਨਜ਼ਰ ਨਹੀਂ ਆਉਂਦਾ। ਇਸ ਦੇ ਕਰਕੇ ਹੀ ਇਹ ਤੁਹਾਡੀ ਮਦਦ ਲੈਣ ਲਈ ਅੱਜ ਜਿਹੜਾ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਰੂਬਰੂ ਹੋ ਰਹੀਆਂ ਹਨ। ਇਹਨਾਂ ਦੇ ਨਾਮ ਤੇ ਇਹਨਾਂ ਦਾ ਭਰੋਸਾ ਜਿੱਤ ਕੇ ਕਿਸੇ ਨੇ ਠੱਗੀ ਮਾਰੀ, ਉਹ ਕਿਵੇਂ ਠੱਗੀ ਮਾਰੀ ਇੱਕ ਇੱਕ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਕੌਰ।
ਭੈਣ ਜੀ, ਕਿਵੇਂ ਠੱਗੀ ਹੋਈ ਤੁਹਾਡੇ ਨਾਲ?
ਇਹਨਾਂ ਨੇ ਮੇਰੇ ਨਾਂ 'ਤੇ ਲੋਨ ਚੱਕਿਆ ਸੀ। ਹਾਂਜੀ।
ਠੀਕ ਹੈ ਜੀ, ਤੁਹਾਨੂੰ ਕਿਵੇਂ ਕਹਿ ਕੇ ਉਹਨੇ ਲੋਨ ਚੱਕਿਆ ਜੀ?
ਉਹ ਕਹਿੰਦੇ ਮੈਨੂੰ ਜ਼ਰੂਰਤ ਹੈ ਕਿ ਮੇਰੇ ਪਤੀ ਨੇ ਬਾਹਰ ਜਾਣਾ।
ਠੀਕ ਹੈ।
ਉਹਨਾਂ ਨੇ ਮੇਰੇ 'ਤੇ ਲੋਨ ਚੱਕ ਕੇ ਆਪ ਜਿੱਦਾਂ ਮੈਨੂੰ ਦੋ ਹਜ਼ਾਰ ਰੁਪਈਆ ਵਿੱਚੋਂ ਦਿੱਤਾ, ਬਾਕੀ ਦੇ ਸਾਰੇ ਉਹਨਾਂ ਨੇ ਲਏ।
ਅੱਛਾ, ਥੋੜ੍ਹਾ ਜਿਹਾ ਲਾਲਚ ਦੇਤਾ ਤੇ ਤੁਸੀਂ ਉਹਨਾਂ ਦੇ ਢਕੌਂਸਲੇ 'ਚ ਆ ਵੀ ਗਏ।
ਹਾਂਜੀ ਹਾਂਜੀ। ਹਾਂਜੀ।
ਤੇ ਤੁਹਾਨੂੰ ਦੋ ਹਜ਼ਾਰ ਦੇ ਕੇ ਲੋਨ ਕਿੰਨਾ ਚੱਕਿਆ ਜੀ?
ਚਾਲੀ ਹਜ਼ਾਰ ਦਾ।
ਚਾਲੀ ਹਜ਼ਾਰ ਲੋਨ ਚੱਕ ਲਿਆ।
ਹਾਂਜੀ, ਦੋ ਤਿੰਨ ਚੱਕੇ ਆ।
ਹੂੰ ਤਿੰਨ ਮਤਲਬ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਹਾਂਜੀ।
ਤੇ ਕਿਸ਼ਤ ਕਿੰਨੇ ਦੀ ਦੇਤੀ?
ਕਿਸ਼ਤਾਂ ਛੇ ਸੱਤ ਕੁ ਗਈਆਂ ਆ ਹਜੇ ਇੱਕ ਦੀਆਂ ਤਾਂ।
ਕਿਸ਼ਤ ਕਿੰਨੀ ਜਾਂਦੀ ਹੈ ਜੀ?
ਇੱਕ ਦੀ ਜਾਂਦੀ ਇਕੱਤੀ ਸੌ ਰੁਪਈਆ, ਇੱਕ ਦੀ ਜਾਂਦੀ ਚੌਵੀ ਸੌ ਵੀਹ ਰੁਪਈਏ, ਇੱਕ ਦੀ ਜਾਂਦੀ ਗਿਆਰਾਂ ਸੌ ਸੱਠ ਰੁਪਈਏ।
ਹੂੰ ਤੇ ਹੁਣ ਤੁਹਾਡੇ ਸਿਰ ਤੇ ਕਿੰਨਾ ਲੋਨ ਖੜਾ ਜੀ?
ਹਜੇ ਸਾਰਾ ਦੋ ਸਾਲ ਦਾ ਖੜ੍ਹਾ ਹੈ।
ਪੈਸੇ ਕਿੰਨੇ ਹੋਣਗੇ ਜੀ ਘੱਟ ਪੂਰੇ ਜੇ ਦੇਖਿਆ ਜਾਵੇ?
ਇੱਕ ਲੱਖ ਵੀਹ ਹਜ਼ਾਰ।
ਤੇ ਉਹ ਹੁਣ ਤੁਹਾਡੇ ਸਿਰ ਬੋਲਦੇ ਆ।
ਹਾਂਜੀ।
ਤੇ ਉਹਦੇ ਬਦਲੇ ਤੁਹਾਡਾ ਕੀ ਰੱਖਿਆ ਜੀ ਉਹਨੇ?
ਹੋਰ ਨਹੀਂ ਕੁਛ ਵੀ, ਮੇਰੇ ਪ੍ਰੂਫ ਵੀ ਉਹਨਾਂ ਦੇ ਕੋਲ ਹੀ ਆ।
ਪ੍ਰੂਫ ਉਹਨੇ ਰੱਖੇ ਨਾ ਸਾਰੇ।
ਹਾਂਜੀ ਹਾਂਜੀ।
ਤੇ ਹੁਣ ਤੁਹਾਨੂੰ ਤੰਗ ਕਰਦੇ ਜੀ ਕਿਸ਼ਤ ਲਈ।
ਹਾਂਜੀ, ਸਾਨੂੰ ਤੰਗ ਕਰਦੇ ਕਿਸ਼ਤਾਂ।
ਤੇ ਉਹ ਲੇਡੀ ਕਦੋਂ ਦੀ ਗਾਇਬ ਹੈ ਜੀ?
ਉਹਨੂੰ ਜੀ ਡੇਢ ਮਹੀਨਾ ਹੋ ਗਿਆ।
ਤੇ ਬਾਕੀ ਸਾਰਿਆਂ ਨਾਲ ਵੀ ਇੱਦਾਂ ਹੀ ਆ।
ਹਾਂਜੀ।
ਹੁਣ ਜਿਵੇਂ ਤੁਹਾਡਾ ਲੱਖ ਰੁਪਈਆ ਤੁਸੀਂ ਕਹਿੰਦੇ ਖੜਾ ਆ, ਬਾਕੀਆਂ ਦੇ ਕਿੰਨੇ ਕਿੰਨੇ, ਤੁਹਾਡੇ ਕਿੰਨੇ ਆ ਜੀ?
ਹਾਂਜੀ।
ਪੰਜਾਹ ਹਜ਼ਾਰ ਆ।
ਪੰਜਾਹ ਹਜ਼ਾਰ ਰੁਪਈਆ।
ਹਾਂਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਮਨਜੀਤ ਕੌਰ।
ਤੇ ਤੁਸੀਂ ਇਹ ਲੇਡੀ ਦੇ ਭੁਲੇਖੇ ਵਿੱਚ ਕਿਵੇਂ ਆ ਗਏ ਜੀ?
ਇਹ ਅੱਗੇ ਵੀ ਸਾਨੂੰ ਚੁਕਾ ਚੁਕੂ ਦਿੰਦੀ ਸੀ, ਇਸ ਭੁਲੇਖੇ 'ਚ ਆ ਗਏ ਅਸੀਂ।
ਹੂੰ ਇਹ ਪਿੰਡ ਦੀ ਵਸਨੀਕ ਹੈ, ਧੀ ਹੈ ਕਿ ਨੂੰਹ ਹੈ ਜੀ?
ਹਾਂ, ਲੈ ਕੇ ਸਾਡੇ ਪੈਸੇ ਸਾਰੇ ਨਾ। ਇਹ ਨ- ਇੱਥੇ ਘਰੇ ਨਵੇਂ ਸ਼ਹਿਰ ਤੋਂ ਆ ਕੇ ਇੱਥੇ ਰਹਿੰਦੀ ਸੀਗੀ।
ਅੱਛਾ, ਨਾ ਇਹ ਪਿੰਡ ਦੀ ਧੀ ਹੈ ਨਾ ਨੂੰਹ ਆ, ਫਿਰ ਇੱਥੇ ਕਦੋਂ ਤੋਂ ਆ ਕੇ ਵਸਣ ਲੱਗੀ?
ਨਾ ਇੱਥੇ ਨੌ ਆ ਇੱਥੇ ਦੀ। ਹਾਂ, ਨੌ ਸਾਲ ਹੋ ਗਏ, ਨੌ ਸਾਲ ਹੋ ਗਏ।
ਨੌ ਸਾਲ ਹੋ ਗਏ। ਫਿਰ ਉਨੀ ਦੇਰ ਤੱਕ ਤਾਂ ਪਰਿਵਾਰਕ ਸੰਬੰਧ ਬਣ ਜਾਂਦੇ ਸਾਰਿਆਂ ਦੇ।
ਹਾਂਜੀ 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 ਹਾਂਜੀ।
ਇਹ ਕੰਮ ਕੀ ਕਰਦੀ ਸੀ ਜੀ?
ਕੰਮ ਆਹੀ ਹੈ, ਬਿਊਟੀ ਪਾਰਲਰ ਦਾ ਕਰਦੀ ਹੁੰਦੀ ਸੀਗੀ ਇਹ।
ਘਰ 'ਚ ਹੀ ਕਰਦੀ ਸੀ ਜੀ।
ਘਰ 'ਚ ਹੀ ਕਰਦੀ ਸੀ।
ਆਪਾਂ ਇੱਕ ਵਾਰੀ ਤਸਵੀਰ ਦਿਖਾ ਦਈਏ। ਆ ਜਿਹੜਾ ਘਰ ਆ ਉਸ ਔਰਤ ਦਾ ਦੱਸਿਆ ਜਾ ਰਿਹਾ।
ਹਾਂਜੀ, ਬਹੁਤ ਦੁਖੀ ਹਾਂ ਅਸੀਂ ਤਾਂ, ਕੀ ਕਰੀਏ, ਅਸੀਂ ਤਾਂ ਨਿਆਣੇ ਤੋਂ ਵੀ ਛਿੱਤਰ ਖਾਂਦੇ ਹਾਂ।
ਹੂੰ ਤੁਸੀਂ ਆਪਣੇ ਵੱਲੋਂ ਮਦਦ ਕੀਤੀ ਕਿ ਤੁਹਾਨੂੰ ਕੋਈ ਲਾਲਚ ਦਿੱਤਾ ਸੀ?
ਹਾਂਜੀ। ਨਿਆਣੇ ਲਾਲਚ ਕੋਈ ਨਹੀਂ ਦਿੱਤਾ ਸਾਨੂੰ, ਹਾਂ, ਮਦਦ ਕੀਤੀ ਇਹਦੀ।
ਮਦਦ ਕੀਤੀ ਸੀ। ਕੀ ਕਿਹਾ ਕੀ ਸੀ ਉਹਨੇ?
ਇਹ ਕਹਿੰਦੀ ਪੈਸੇ ਸਾਨੂੰ ਲੋਨ ਚੁਕਾ ਦਿੰਦੀ ਆ, ਕਿਸ਼ਤਾਂ ਦੇਈ ਜਾਇਓ।
ਹੂੰ ਤੇ ਫਿਰ ਲੋਨ ਦੀ ਜਗ੍ਹਾ ਰੱਖਿਆ ਕੀ ਤੁਸੀਂ ਜੀ?
ਕੁਛ ਨਹੀਂ ਰੱਖਿਆ, ਉਹ ਪ੍ਰੂਫ ਰੱਖੇ ਉਹ।
ਪ੍ਰੂਫ ਰੱਖੇ ਹੋਇਆ। ਤੇ ਲੋਨ ਲਿਆ ਕਿੱਥੋਂ ਆ ਜੀ?
ਹਾਂਜੀ ਹਾਂਜੀ। ਲਿਆ ਸੀ ਇੱਕ ਹਿੰਦੂ ਦਾ ਅੰਨਪੂਰਨਾ ਆ, ਇੱਕ ਉਹ ਗੜ੍ਹਸ਼ੰਕਰ ਆ, ਪਤਾ ਨਹੀਂ ਐਲ ਐਨ ਟੀ।
ਤੇ ਫਿਰ ਤੁਸੀਂ ਜਾ ਕੇ ਸਾਈਨ ਤਾਂ ਕੀਤੇ ਹੋਗੇ ਦਫ਼ਤਰਾਂ 'ਚ?
ਹਾਂਜੀ, ਸਾਈਨ ਤਾਂ ਕੀਤੇ ਅਸੀਂ।
ਨਾਲ ਜਾਂਦੇ ਰਹੇ ਆ?
ਹਾਂਜੀ, ਨਾਲ ਇਹ ਵੀ ਜਾਂਦੀ ਰਹੀ ਆ, ਇਹਦੇ ਇਹਦੇ ਘਰ ਵਾਲੇ ਨੇ ਸਾਈਨ ਕੀਤੇ ਆ।
ਹੂੰ। ਫਿਰ ਤੁਸੀਂ ਆਪਸ 'ਚ ਕਦੀ ਗੱਲ ਨਹੀਂ ਕੀਤੀ ਸਾਰੀਆਂ ਬੀਬੀਆਂ ਨੇ ਕਿ ਤੇਰੇ ਤੋਂ ਵੀ ਲੋਨ ਲਈ ਜਾਂਦੀ ਹੈ, ਮੇਰੇ ਤੋਂ ਵੀ ਲਈ ਜਾਂਦੀ ਹੈ?
ਨਹੀਂ, ਚੋਰੀ ਕਰ ਗਈ ਸਾਤੇ, ਚੋਰੀਆਂ ਚੋਰੀ ਕਰ ਗਈ।
ਚੋ ਇੱਕ ਦੂਜੇ ਤੇ ਚੋਰੀਆਂ ਰੱਖੀਆਂ, ਜਿੱਦਾਂ ਘਰ ਦੇ ਪਰਦੇ ਸੌ ਹੁੰਦੇ ਆ।
ਇਹਨਾਂ ਦਾ ਇਹਨਾਂ ਕੋਲ ਨਹੀਂ ਦੱਸਿਆ, ਮੇਰਾ ਇਹਨਾਂ ਕੋਲ ਨਹੀਂ ਦੱਸਿਆ।
ਤੁਸੀਂ ਆਪਸ 'ਚ ਵੀ ਨਹੀਂ ਗੱਲ ਕੀਤੀ?
ਨਹੀਂ।
ਨਹੀਂ ਕੀਤੀ ਨਹੀਂ ਕਦੀ, ਸਾਨੂੰ ਪਤਾ ਹੀ ਨਹੀਂ।
ਆਪ ਤਾਂ ਮਨ 'ਚ ਤੁਸੀਂ ਸੋਚਦੇ ਹੋਣੇ ਕਿ ਵੀ ਤੂੰ ਕਿੰਨੀ ਚੰਗੀ ਆ, ਉਹਦੀ ਮਦਦ ਕਰ ਰਹੀ ਆ, ਪਤੀ ਬਾਹਰ ਚੱਲ ਜਾਵੇ, ਇਹ ਨਹੀਂ ਸੀ ਪਤਾ ਕਿ ਤੁਹਾਨੂੰ ਠੱਗ ਕੇ ਚੱਲੀ ਹੈ।
ਹਾਂਜੀ, ਠੱਗ ਕੇ ਚੱਲ ਗਈ। ਹਾਂਜੀ ਹਾਂਜੀ।
ਹੂੰ। ਅੰਦਰੋਂ ਤਾਂ ਸਾਰੇ ਹੁਣ ਬਹੁਤ ਦੁਖੀ ਆ।
ਬਹੁਤ ਦੁਖੀ ਆ ਅਸੀਂ ਜਿੰਨੇ ਪੁੱਤੇ, ਪਤਾ ਨਿਆਣੇ ਪੂਰੇ ਪੂਰੇ ਕਰਕੇ ਕਿੱਦਾਂ ਕਮਾਉਂਦੇ ਬਾਹਰ ਪਰਦੇਸਾਂ 'ਚ।
ਹੂੰ। ਤੁਹਾਡੇ ਪਤੀ ਕੀ ਕੰਮ ਕਰਦੇ ਜੀ?
ਮੇਰੇ ਪਤੀ ਹੈ ਨਹੀਂ, ਘਰ ਵਾਲੇ ਹੈ ਨਹੀਂ, ਬੱਚੇ ਆ ਮੇਰਾ।
ਬੱਚੇ ਹੀ ਕੰਮ ਕਰਦੇ, ਤੇ ਪਰੇਸ਼ਾਨੀ ਤਾਂ ਆਉਂਦੀ ਹੋ।
ਪਰੇਸ਼ਾਨੀ ਤਾਂ ਬਹੁਤ ਆ, ਜਦ ਪੈਸੇ ਇੰਨੇ ਲੈ ਕੇ ਗਈ, ਪਰੇਸ਼ਾਨੀ ਤਾਂ ਹੈਗੀ ਆ।
ਹੂੰ। ਅੱਛਾ, ਜਿੱਦਾਂ ਤੁਹਾਡੇ ਨਾਲ ਧੋਖਾ ਕੀਤਾ ਜੀ ਇਸ ਪਿੰਡ 'ਚ, ਹੋਰ ਜਿਹੜੇ ਨਵੇਂ ਪਿੰਡ 'ਚ, ਕਿਉਂਕਿ ਉੱਥੇ ਬਾਕੀਆਂ ਨੂੰ ਜਿਹੜਾ ਸ਼ਿਕਾਰ ਬਣਾਊਗੀ
ਧੋਖਾ ਕੀਤਾ, ਹਾਂਜੀ। ਹਾਂ, ਇਹ ਹੁਣ ਇਹ ਉਹਨੂੰ ਪਤਾ, ਜਦ ਇੱਥੇ ਕਰ ਸਕਦੀ ਉੱਧਰ ਵੀ ਕਰ ਸਕਦੀ ਉਹ।
ਜੀ। ਮਾਤਾ ਜੀ, ਤੁਹਾਡੇ ਕਿੰਨੇ ਰੁਪਏ ਜੀ?
ਮੇਰਾ ਨਹੀਂ ਕੋਈ।
ਇਹਨਾਂ ਦੀ ਹਮਾਇਤ 'ਚ ਬੈਠੇ ਆ।
ਹਾਂਜੀ ਹਾਂਜੀ।
ਹਾਂ, ਮੈਂ ਤਾਂ ਇੱਥੇ ਇਹਨਾਂ ਦੇ, ਮੈਂ ਤਾਂ ਕਿ ਗਰੀਬ ਮਾਰਵਾ
ਅੱਛਾ, ਮੈਂ ਜਦੋਂ ਦਾ ਆਇਆ ਨਾ, ਅੱਧਾ ਪੌਣਾ ਘੰਟਾ ਹੋ ਗਿਆ ਅਬਜ਼ਰਵ ਕਰਿਆ, ਤੁਸੀਂ ਇਹਨਾਂ ਸਾਰਿਆਂ ਨਾਲੋਂ ਜ਼ਿਆਦਾ ਦੁਖੀ ਆ, ਹਨਾ, ਆਪਣੀਆਂ ਭੈਣਾਂ ਕਰਕੇ।
ਹੈਗਾ, ਗਰੀਬ ਮਾਰ ਨਹੀਂ, ਗਰੀਬ ਆ, ਗਰੀਬ ਆ ਸਾਰੇ, ਕੋਈ ਇੰਨਾ ਤਾਲਾ ਮਾਰ ਹੈ ਨਹੀਂ, ਸਭ ਗਰੀਬ ਆ।
ਹੂੰ ਹੂੰ
ਦੀ ਤੇ ਇਹ ਰੋਟੀ ਮਸੀ ਮਿਲਦੀ ਆ। ਤੈਨੂੰ ਪਤਾ ਕੰਮ ਕਰ ਖੇਤੀਬਾੜੀ, ਇਹਦਾ ਆਦਮੀ ਖੇਤੀਬਾੜੀ ਕਰਦਾ, ਥੋੜੀ ਜਿਹੀ ਜ਼ਮੀਨ ਵਾ, ਇਹਦਾ ਹੈ ਥੋੜਾ ਨਹੀਂ, ਇਹ ਤਾਂ ਐਵੇਂ ਕਮਲੀ ਫਸ ਗਈ।
ਹੂੰ ਹੂੰ। ਆ ਲੱਖ ਰੁਪਇਆ ਥੋੜਾ ਨਹੀਂ ਹੁੰਦਾ ਜੀ।
ਸਾਨੂੰ ਤਾਂ ਬਹੁਤ ਤਰਸ ਆਉਂਦਾ, ਕਰ ਕੀ ਸਕਦੇ।
ਦੋ ਹਜ਼ਾਰ ਰੁਪਏ ਪਿੱਛੇ ਸਿਰ ਤੇ ਲੱਖ ਰੁਪਇਆ ਖੜ ਗਿਆ
ਹਾਂ, ਕਮਲੀਆਂ ਕਮਲੀਆਂ ਨਿਕਲੀਆਂ ਨਹੀਂ ਨਹੀਂ।
ਜੀ। ਮਾਤਾ ਜੀ, ਤੁਹਾਡੇ ਵੀ ਹੈ? ਤੁਸੀਂ ਵੀ ਹਮਾਇਤ ਨੂੰ ਆਏ ਆ ਜੀ।
ਨਹੀਂ, ਉਹ ਕੁੜੀ ਆ ਜਿਹੜੀ ਇਹਨਾਂ ਦੇ ਘਰ ਚੋਂ ਆ, ਮਮਤਾ।
ਅੱਛਾ, ਮਮਤਾ ਜੀ,
ਜਿਹੜੀ ਹਾਂ।
ਹੂੰ।
ਤੁਹਾਡੇ ਕਿੰਨੇ ਜੀ?
ਮੇਰੇ ਤਾਂ ਇਹ ਦੋ ਹਜ਼ਾਰ ਰੁਪਏ ਲਗਾਈ ਸੀ, ਕਹਿੰਦੀ ਮੈਂ ਤੇਰਾ ਲੋਨ ਕਰਾ ਦੂੰਗੀ।
ਹੂੰ
ਬਹੂ ਤੇ ਲੈ ਗਈ ਮੱਲੋ ਜੋਰੀ, ਕਾਪੀ ਨਹੀਂ ਦਿੱਤੀ ਤੇ ਦਸ ਹਜ਼ਾਰ ਰੁਪਈਆ ਉਹ ਚੋਂ ਰੱਖ ਲਿਆ ਇਹਨੇ, ਗਿਆਰਾਂ ਹਜ਼ਾਰ ਗਿਆ, ਦਸ ਹਜ਼ਾਰ ਦੀਆਂ ਕਿਸ਼ਤਾਂ ਦੇ ਦਿੱਤੀਆਂ ਇਹਨੇ।
ਹੂੰ। ਹੁਣ ਤੁਹਾਨੂੰ ਦੋ ਹਜ਼ਾਰ ਰੁਪਇਆ ਦੇ ਗਈ ਸੀ?
ਨਹੀਂ, ਉਹ ਵੀ ਲੈ ਗਈ।
ਤੁਹਾਡੇ ਤੋਂ ਦੋ ਹਜ਼ਾਰ ਰੁਪਇਆ ਲੈ ਗਈ। ਅੱਛਾ, ਤੁਹਾਡੇ ਤੋਂ ਪੈਸੇ ਕਿੰਨੇ ਲੈ ਗਈ?
ਦਸ ਹਜ਼ਾਰ।
ਦਸ ਹਜ਼ਾਰ ਰੁਪਇਆ ਲੈ ਗਈ ਤੇ ਲੋਨ ਕਿੰਨੇ ਦਾ ਕਰਾਤਾ?
ਲੋਨ ਕਰਾਇਆ ਨਹੀਂ, ਮੁੜ ਕੇ ਪੈਸੇ ਲੈ ਗਈ ਸਾਡੇ ਕੋਲ।
ਅੱਛਾ, ਦਸ ਹਜ਼ਾਰ ਰੁਪਇਆ ਲੈ ਗਿਆ ਤੇ ਚੰਗੀ ਟ੍ਰੇਨ ਠੱਗ ਗਿਆ ਹੈ ਪੂਰੀ, ਹਨਾ, ਜਿੱਥੇ ਕਿਤੇ ਹੋਰ।
ਹਾਂ, ਦਸ ਹਜ਼ਾਰ। ਹਾਂ, ਬਹੁਤ ਜ਼ਿਆਦਾ ਠੱਗ ਆ, ਠੱਗ ਤਾਂ ਠੱਗੀ ਤਾਂ ਚੰਗੀ ਤਰ੍ਹਾਂ ਕਰਕੇ ਗਈ ਆ।
ਹੂੰ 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 ਪੂਰੀ ਉਹਨੂੰ ਪੂਰੀ ਤਜਰਬੇਕਾਰ ਹੈ ਜੀ। ਜੀ ਭੈਣ ਜੀ, ਤੁਹਾਡੇ ਕਿੰਨੇ ਰੁਪਏ ਖੜੇ ਸਿਰ?
ਲੋਨ ਕਰਾਉਣੇ ਨੂੰ ਕਹਿੰਦੀ ਸੀ।
ਮੇਰਾ ਇੱਕ ਲੱਖ ਰੁਪਈਆ।
ਤੁਹਾਡੇ ਸਿਰ ਤੇ ਵੀ ਇੱਕ ਲੱਖ, ਮਤਲਬ ਇੱਕ, ਦੋ, ਢਾਈ, ਦੋ ਸੱਠ ਤਾਂ ਇੱਥੇ ਹੀ ਹੋ ਗਿਆ।
ਹਾਂਜੀ, ਇੱਕ ਲੱਖ ਰੁਪਈਆ। ਹਾਂਜੀ, ਇੱਕ ਕੁੜੀ ਹੋਰ ਆ, ਲੱਖ ਰੁਪਈਆ ਉਹਦਾ ਆ।
ਹੋਰ ਕਿੰਨੇ ਕੁ ਜਾਣੇ ਆ? ਸਾਢੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੇ ਆਸ-ਪਾਸ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਹੋਰ ਵੀ ਪਿੱਛੇ ਇਹਨਾਂ ਦੇ ਵੀ ਹੈਗੇ ਆ ਕਿ ਹਮਾਇਤ 'ਚ ਹੀ ਖੜੇ ਆ?
ਨਹੀਂ, ਇਹਨਾਂ ਤੇ ਨਹੀਂ ਹੈਗੇ। ਹਾਂਜੀ, ਸਾਡੀ ਮੈਚ ਹੀ ਆਏ ਆ।
ਮਤਲਬ ਤਿੰਨ ਲੱਖ ਸੱਠ ਹਜ਼ਾਰ ਰੁਪਏ। ਫਿਰ ਤੁਸੀਂ ਸ਼ਿਕੰਜੇ 'ਚ ਆ ਕਿੱਦਾਂ ਗਏ ਜੀ?
ਸਾਨੂੰ ਪਤਾ ਨਹੀਂ ਸੀ, ਸਾਨੂੰ ਕਹਿੰਦੀ ਸੀ ਬਾਹਰ ਜਾਣਾ ਹੈ ਘਰ ਵਾਲੇ ਨੇ।
ਹੂੰ।
ਉਹ ਤਾਂ ਹਜੇ ਮੈਨੂੰ ਕਹਿੰਦੀ ਸੀ ਆਪਣੇ ਨਾਲ ਤੇ ਮੋਟਰਸਾਈਕਲ ਵੀ ਚੁਕਵਾ ਦੇ ਸਾਨੂੰ।
ਅੱਛਾ, ਆਪਣਾ ਮੋਟਰਸਾਈਕਲ ਵੀ ਦੇ ਦਿਓ।
ਹਾਂ, ਨਹੀਂ ਕਹਿੰਦੀ ਸੀ ਲੱਖ ਹਜ਼ਾਰ ਰੁਪਈਆ ਦੇ ਕੇ ਮੈਂ ਮੋਟਰਸਾਈਕਲ ਕਢਵਾਉਣਾ ਆ ਬਜਾਜ ਵਾਲਿਆਂ ਤੋਂ ਸ਼ਹਿਰੋਂ।
ਹੂੰ। ਅੱਛਾ, ਮੋਟਰਸਾਈਕਲ ਮੈਨੂੰ ਦਵਾ ਦਿਓ।
ਹਾਂਜੀ, ਕਹਿੰਦੀ ਆਪਣੇ ਪ੍ਰੂਫ 'ਤੇ।
ਫਿਰ ਤੁਸੀਂ ਪੁੱਛਿਆ ਨਹੀਂ ਕਿ ਤੇਰੇ ਪਤੀ ਨੇ ਤਾਂ ਬਾਹਰ ਚੱਲ ਜਾਣਾ, ਮੋਟਰਸਾਈਕਲ ਤੂੰ ਆਪ ਚਲਾਇਆ ਕਰਨਾ?
ਨਹੀਂ, ਉਹ ਕਹਿੰਦੀ ਮੈਨੂੰ ਤੁਸੀਂ ਮੋਟਰਸਾਈਕਲ ਲੈ ਦਿਓ, ਮੈਂ ਉਹਨੂੰ ਮਨਾ ਕਰ ਦਿੱਤਾ।
ਹੂੰ
ਫਿਰ ਉਹਨੇ ਥੋੜ੍ਹਾ ਥੋੜ੍ਹਾ ਲੋਨ ਕਰਦੀ ਕਰਦੀ ਨੇ ਪਿਆਰ ਵਿੱਚ ਲੈ ਲਿਆ, ਮਤਲਬ ਉਸ ਤੋਂ ਉਹਦੇ ਪਿਆਰ 'ਚ ਹੀ ਆ ਗਏ।
ਹੂੰ ਹੂੰ। ਇਹ ਇੱਕੋ ਟਾਈਮ ਤੇ ਸਾਰਾ ਲੋਨ ਚੱਕਿਆ ਕਿ ਵੱਖੋ ਵੱਖ?
ਕਹਿੰਦੀ ਸੀ। ਨਹੀਂ ਨਹੀਂ, ਅਲੱਗ ਅਲੱਗ ਆ।
ਫਿਰ ਉਹਦੀ ਵਿਉਂਤ ਤਾਂ ਪਹਿਲਾਂ ਦੀ ਘੜੀ ਹੋਊਗੀ ਉਹਨੇ
ਹਾਂਜੀ ਹਾਂਜੀ ਹਾਂਜੀ, ਉਹਨੂੰ ਜਿੱਦਾਂ ਪਤਾ ਸੀ, ਉਹਨੂੰ ਸਾਰੇ ਕੰਮਾਂ ਦਾ ਪਤਾ ਆ, ਉਹਨੂੰ ਏਜੰਸੀਆਂ ਦਾ ਜਿੱਦਾਂ, ਹਾਂਜੀ, ਉਹਨੂੰ ਅੰਨਪੂਰਨਾ ਦਾ ਪਤਾ।
ਹੰਡੀ ਹੋ ਸੀ। ਪਹਿਲਾਂ ਵੀ ਇੱਦਾਂ ਦੀ ਕਦੀ ਸ਼ਿਕਾਇਤ ਨਜ਼ਰ ਆਈ ਹੈ ਜੀ ਉਹਦੀ?
ਕਰਦੇ ਰਹੇ ਆ ਸ਼ਿਕਾਇਤਾਂ ਇਹ, ਇਹਨਾਂ ਨੂੰ ਜਿੱਦਾਂ ਮਰਜ਼ੀ ਦੇਖ ਲਵੋ।
ਨਹੀਂ, ਇਹ ਇਹ ਨਹੀਂ ਇਹ ਨਹੀਂ ਸ਼ਿਕਾਇਤ ਕੀਤੀ?
ਹਾਂ, ਨਹੀਂ, ਇਹਨਾਂ ਨੇ ਨਹੀਂ ਕਦੇ ਕੀਤੀ ਸਾਡੇ ਕੋਲ ਸ਼ਿਕਾਇਤ।
ਨਹੀਂ ਨਹੀਂ, ਇਹਨਾਂ ਨੇ ਹੁਣ ਥਾਣੇ ਸ਼ਿਕਾਇਤ ਕਰ ਦਿੱਤੀ ਹੈ ਜੀ।
ਹਾਂਜੀ, ਹੁਣ ਇਹਨਾਂ ਨੇ ਕਰ ਦਿੱਤੀ ਹੈ ਇਹਨਾਂ ਨੂੰ ਔੜ।
ਥਾਣਾ ਕਿਹੜਾ ਪੈਂਦਾ ਜੀ? ਔੜ ਪੈਂਦਾ।
ਹਾਂਜੀ।
ਤੇ ਐਸਐਸਪੀ ਸਾਹਿਬ ਦੇ ਐਸਐਸਪੀ ਸਾਹਿਬ ਦੇ ਵੀ ਕਰਤੀ?
ਐਸ ਐਸ ਪੀ ਦੇ ਪੇਸ਼ ਹੋਈਆਂ ਸੀ। ਹਾਂਜੀ।
ਐਸਐਸਪੀ ਸਾਹਿਬ ਦੇ ਕਦੋਂ ਪੇਸ਼ ਹੋਏ ਸੀ?
ਹਾਂਜੀ, ਐਸ ਸਾਨੂੰ ਹੋ ਗਿਆ ਦੋ ਕੁ ਹਫ਼ਤੇ। ਫਿਰ ਅਸੀਂ ਥਾਣੇ ਔੜ ਵੀ ਜਾ ਕੇ ਆਏ ਹਾਂ।
ਹੂੰ ਹੂੰ
ਉਹਨਾਂ ਨੇ ਸਾਡੇ ਕੋਲ ਦੁਬਾਰਾ ਐਫ ਆਈ ਆਰ ਦੁਬਾਰਾ ਉੱਥੇ ਦਾਖਲ ਕਰਵਾਈ ਸੀ। ਸੀ ਆਈ।
ਨੌ ਸਾਲ ਤੋਂ ਇੱਥੇ ਰਹਿੰਦੀ ਸੀ। ਤੁਸੀਂ ਕਦੀ ਇੱਦਾਂ ਸੁਣਿਆ ਕੋਈ ਰੌਲਾ ਰੱਪਾ?
ਹਾਂਜੀ।
ਅਸੀਂ ਇਹਨਾਂ ਦੇ ਨਾਲ ਇਹ ਥੋੜ੍ਹਾ ਜਿਹਾ ਪਰਿਵਾਰ ਇੱਦਾਂ ਦਾ ਹੀ ਸੀਗਾ, ਅਸੀਂ ਇਹਨਾਂ ਨਾਲ ਛੱਡ ਦਿੱਤਾ ਸੀਗਾ ਮਿਲਣਾ ਵਰਤਣ।
ਅੱਛਾ, ਇਹ ਮਿਲਦੇ ਸੀ ਬਾਕੀ।
ਹਾਂਜੀ ਹਾਂਜੀ, ਇਹੀ ਆਉਣ ਜਾਣ ਲੱਗੀਆਂ ਸੀ, ਅਸੀਂ ਛੱਡ ਦਿੱਤਾ ਸੀ।
ਤੇ ਸਾਨੂੰ ਲੋਨ ਕਰਵਾਉਂਦੀ ਸੀ ਨਾ, ਸਾਨੂੰ ਲੋਨ ਕਰਵਾ ਕੇ ਦਿੰਦੀ ਸੀ।
ਕਿ ਮੇਰੇ ਘਰ ਵਾਲੇ ਸਰਪੰਚ ਸੀਗੇ, ਇਹਨਾਂ ਦਾ ਘਰੇ ਘਸਮਾਨ ਪੈਂਦਾ ਰਹਿੰਦਾ ਸੀ, ਆਉਂਦੇ ਜਾਂਦੇ ਰਹਿੰਦੇ ਸੀ। ਫਿਰ ਅਸੀਂ ਇਹਨਾਂ ਨੂੰ ਕਲੀਅਰ ਨਹੀਂ ਰੱਖਿਆ ਹੈਗਾ, ਅਸੀਂ ਇਹਨਾਂ ਨੂੰ ਕੱਢ ਦਿੱਤਾ ਸੀ ਵੀ ਸਾਡੇ
ਹੂੰ ਤੇ ਉਹਦਾ ਪਤੀ ਨਾਲ ਵੀ ਕੋਈ ਸੰਪਰਕ ਨਹੀਂ ਹੋ ਪਾ ਰਿਹਾ?
ਨਾ।
ਇਕੱਠੇ ਗਏ ਆ?
ਹਾਂਜੀ, ਇਕੱਠੇ ਗਏ ਆ।
ਬੰਦ ਆ, ਦੋਂਦਾ ਦੋਵੇਂ ਚਾਰ ਧੀਆਂ ਆ।
ਧੀਆਂ ਚਾਰ ਆ।
ਚਾਰ ਕੁੜੀਆਂ, ਹਾਂਜੀ।
ਤੇ ਉਹ ਉਹਦੇ ਪਤੀ ਦੇ ਮਾਤਾ ਪਿਤਾ ਜਾਂ ਈਸ਼ਾ ਦੇ ਸਹੁਰੇ,
ਇਹ ਸੱਸ ਮੁੱਕੀ, ਉਹ ਸਹੁਰਾ ਇੱਥੇ Nawanshahr ਕੰਮ ਕਰਦਾ ਹੈ।
ਸਹੁਰੇ ਨੇ ਸੰਪਰਕ ਨਹੀਂ ਕੀਤਾ?
ਉਹ ਕਹਿੰਦਾ ਨਹੀਂ, ਉਹ ਮੁੱਕਰ ਗਿਆ ਸੀ ਸਵੇਰੇ ਵੀ। ਅਸੀਂ ਡੇਲੀ ਆਏ ਦਾ।
ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਕਿੱਥੇ ਗਏ ਉਹ।
ਨਹੀਂ, ਪਰ ਜੇ ਪੁਲਿਸ ਸਖਤੀ ਨਾਲ ਉਹਦੇ ਪਿਓ ਤੋਂ ਪੁੱਛੇ ਜਾਂ ਫੋਨ ਦੀ ਡਿਟੇਲ ਕਢਾਈ ਜਾਵੇ, ਫਿਰ ਤਾਂ ਪਤਾ ਲੱਗ ਜਾਊਗਾ।
ਅਸੀਂ ਪੁਲਿਸ ਵਾਲੇ ਨੂੰ ਕਿਹਾ ਸੀਗਾ, ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਸੀ ਉੱਦਣ ਰਾਤ ਨੂੰ ਆਏ ਵੀ ਆ, ਸੁਰਿੰਦਰਪਾਲ ਥੌੜ ਤੋਂ ਆਏ ਵੀ, ਉਹ ਰਾਤ ਨੂੰ ਉਹਨਾਂ ਨੇ ਸਖਤੀ ਨਹੀਂ ਕੀਤੀ।
ਹੂੰ
ਉਹ ਕਹਿੰਦੇ ਅਸੀਂ ਇਹਨਾਂ ਨੂੰ ਕੁਛ ਨਹੀਂ ਕਹਿ ਸਕਦੇ।
ਬਜ਼ੁਰਗਾਂ ਨੂੰ ਹੂੰ, ਕੋਈ ਬੇਦਖਲ ਕੀਤਾ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਹਾਂ, ਨਹੀਂ, ਉਹ ਘਰੇ ਮੁੰਡੇ ਦੇ ਨਾਂ 'ਤੇ ਆ।
ਅੱਛਾ ਜੀ, ਆਹ ਲੇਡੀ ਦੇ ਨਾਂ ਤੇ ਜਿਹੜਾ ਉਹਦਾ ਹਸਬੈਂਡ ਆ।
ਘਰ ਤਾਂ ਮੁੰਡੇ ਦੇ ਨਾਂ 'ਤੇ ਆ। ਹਾਂਜੀ ਹਾਂਜੀ ਹਾਂਜੀ, ਉਹਦੇ ਹਸਬੈਂਡ ਦੇ ਨਾਂ 'ਤੇ ਘਰ ਆ। ਉਹ ਕਹਿੰਦਾ ਮੈਨੂੰ, ਮੈਂ ਤਾਂ ਉਹਨਾਂ ਨੂੰ ਆਪ ਕਹਿੰਦਾ ਬੇਦਖਲ ਕਰਨਾ, ਮੈਨੂੰ ਫੋਨ ਨਹੀਂ ਆਉਂਦਾ।
ਹੂੰ
ਪੁਲਿਸ ਵਾਲੇ ਨੇ ਵੀ ਸਖਤੀ ਨਾਲ ਨਹੀਂ ਪੁੱਛਿਆ ਉਹਨੂੰ।
ਮਤਲਬ ਆਹ ਘਰ ਉਹਨਾਂ ਦੇ ਨਾਮ ਤੇ ਜਿਹਨਾਂ ਨੇ ਠੱਗੀ ਕੀਤੀ ਆ।
ਹਾਂਜੀ ਹਾਂਜੀ, ਉਹਨਾਂ ਦੇ ਨਾਮ 'ਤੇ ਹੀ ਆ ਘਰ। ਹਾਂਜੀ।
ਪਹਿਲਾਂ ਉਹ ਇਸ ਘਰ ਰਹਿੰਦੇ ਸੀਗੇ?
ਨਹੀਂ ਨਹੀਂ, ਪਹਿਲਾਂ ਇੱਧਰ ਵਾ।
ਬੈਕ ਸਾਈਡ ਤੇ ਆ।
ਹਾਂਜੀ, ਇਹ ਘਰ ਇਹਨਾਂ ਨੇ ਉਹਨਾਂ ਕੋਲੋਂ ਲੈ ਲਿਆ।
ਅੱਛਾ, ਤੁਸੀਂ ਲਿਆ।
ਹਾਂਜੀ।
ਤੁਸੀਂ ਕਦੋਂ ਪੇਮੈਂਟ ਦਿੱਤੀ ਜੀ ਉਹਨਾਂ ਨੂੰ, ਕਦੋਂ ਪੇਮੈਂਟ ਦੇ ਕੇ ਘਰ ਲਿਆ?
ਸਾਨੂੰ ਹੋ ਗਏ ਜੀ ਚਾਰ ਪੰਜ ਸਾਲ।
ਅੱਛਾ, ਚਾਰ ਪੰਜ ਸਾਲ ਪੁਰਾਣੀ ਗੱਲ।
ਹਾਂਜੀ।
ਹੁਣ ਇਹਨਾਂ ਦੇ ਜਿਹੜਾ ਇਹਨਾਂ ਨਾਲ ਧੱਕਾ ਹੋਇਆ ਉਹਦੇ ਬਾਰੇ ਕੀ ਦੇਖ ਰਹੇ, ਕਿਵੇਂ ਸੋਚਦੇ?
ਧੱਕਾ ਤਾਂ ਜੀ ਸਾਡੇ ਨਾਲ ਵੀ, ਮੇਰੀ ਮੰਮਾ ਆ ਨਾ।
ਸਾਡੇ ਨਾਲ ਵੀ ਕਰਨ ਲੱਗੇ ਸੀ ਧੱਕਾ।
ਹਾਂਜੀ, ਸਾਡੇ ਨਾਲ ਵੀ ਹੋਇਆ ਧੱਕਾ ਤਾਂ ਸਾਰਾ।
ਅੱਛਾ, ਤੁਹਾਡੇ ਮਦਰ ਹੀ ਸਭ ਪੀੜਤ ਹੀ ਆ।
ਹਾਂਜੀ, ਇਹ ਪਹਿਲਾਂ ਤੋਂ ਸ਼ਹਿਰ ਵੀ ਰਹਿੰਦੇ ਸੀ ਨਾ ਉੱਥੇ, ਉੱਥੇ ਵੀ ਸਾਰਿਆਂ ਨੇ ਇੱਦਾਂ ਹੀ ਕਰਦੇ ਸੀਗੇ ਜੀ ਇਹਦੇ ਘਰ।
ਹੂੰ ਹੂੰ ਪੁਰਾਣੇ ਪਾਪੀ ਆ ਫੇ।
ਹਾਂਜੀ, ਪੁਰਾਣੇ ਪਾਪੀ ਆ ਜੀ।
ਹੂੰ
ਸ਼ਹਿਰ
ਸ਼ਹਿਰ ਵੱਟ ਕੇ
ਹੰਡੇ ਹੋਇਆ।
ਵੱਟ ਕੇ ਆ ਕੇ ਹੁਣ ਪਿੰਡ ਲੁੱਟਣਾ ਸੀਗਾ।
ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ ਸੀ।
ਹੂੰ
ਸਾਨੂੰ ਤਾਂ ਇਹੀ ਕਿਹਾ ਵੀ ਮੇਰੇ ਘਰ ਵਾਲੇ ਨੇ ਬਾਹਰ ਜਾਣਾ, ਮੈਨੂੰ ਥੋੜ੍ਹੇ ਥੋੜ੍ਹੇ ਤੁਸੀਂ ਪੈਸੇ ਲੈ ਦਿਓ ਵੀ ਮੈਂ ਤੁਹਾਡੀ ਕੋਈ ਨਹੀਂ ਥੋੜ੍ਹੀ ਬਹੁਤੀ ਅਸੀਂ, ਤੁਸੀਂ ਆ ਸਾਡੀ ਮਦਦ ਕਰੋਗੇ, ਅਸੀਂ ਤੁਹਾਨੂੰ ਕੱਲ੍ਹ ਨੂੰ ਤੁਹਾਡੀ ਮਦਦ ਕਰਾਂਗੇ।
ਹੂੰ
ਸਾਨੂੰ ਤਾਂ ਇਹੀ ਕਿਹਾ ਸੀ ਹੁਣ।
ਮਿੱਟੀ 'ਚ ਦੱਬ ਕੇ ਸਰ।
ਹਾਂ, ਸਾਨੂੰ ਤਾਂ ਮਿੱਟੀ 'ਚ ਦੱਬ ਗਏ, ਹੁਣ ਤੁਹਾਡਾ ਹੀ ਸਹਾਰਾ ਸੀ।
ਮਾਤਾ ਜੀ, ਤੁਸੀਂ ਤੁਸੀਂ ਬੜੀਆਂ ਪਹਿਲਾਂ ਗੱਲਾਂ ਕਰ ਰਹੇ ਸੀਗੇ ਵੀ ਇਹ ਕਿੰਨੀ ਤਕਲੀਫ 'ਚ, ਮਾੜਾ ਦੱਸੋ ਜਿਹੜੇ ਦੇਖ ਰਹੇ ਆ, ਕਿਉਂਕਿ ਹੂੰ
ਨਹੀਂ, ਤਕਲੀਫ ਤਾਂ ਹੈਗੀ ਹੈ ਪੁੱਤ, ਤਕਲੀਫ ਤਾਂ ਬਹੁਤ ਆ ਕਿ ਉਹ ਦੇਣ ਜੋਗੇ ਹੈ ਨਹੀਂ।
ਹੂੰ
ਤਕਲੀਫ ਇਹ, ਅਸੀਂ ਇਹਨਾਂ ਦੇ ਪੜੋਸੀ ਹਾਂ, ਸਾਨੂੰ ਪਤਾ ਹੀ ਆ। ਦੇਣ ਜੋਗੇ ਹੈ ਨਹੀਂ, ਆਮਦਨ ਹੈ ਨਹੀਂ, ਕਮਾਈ ਹੈ ਨਹੀਂ।
ਆਮਦਨ ਹੈ ਨਹੀਂ ਉਨੀ, ਰੋਟੀ ਟੁੱਕ ਸਹੀ ਚੱਲਦਾ ਕਿ ਉਹ 'ਚ ਵੀ ਬਹੁਤ ਤਕਲੀਫ ਹੈ?
ਨਾ ਨਾ, ਉਹ ਤਾਂ ਚੱਲ ਉਹ ਵੀ ਆਪ ਉਹ ਤਾਂ ਆਪਣੇ ਘਰ ਦਾ ਆਪ ਨੂੰ ਪਤਾ ਹੁੰਦਾ, ਮੈਂ ਤਾਂ ਸਿੱਧੀ ਗੱਲ ਕਰੂੰ, ਉਹ ਤਾਂ ਆਪਣੇ ਘਰ ਦਾ ਆਪ ਨੂੰ ਪਤਾ ਵੀ ਕਾਹਨਾਂ ਖਾਂਦੇ, ਭੁੱਖੇ ਸੌਂਦੇ ਕਿ ਖਾ ਕੇ ਸੌਂਦੇ। ਇੱਦਾਂ ਤਾਂ ਪੁੱਤ ਕਿਸੇ ਦੇ ਘਰ ਕੋਈ ਵੀ ਨਹੀਂ ਦੇਖਣ ਜਾਂਦਾ।
ਹੂੰ
ਇਹ ਖਾਂਦਾ ਜੇ ਨਹੀਂ ਖਾਂਦਾ, ਜੇ ਹੈ ਨਾ ਸਬਜ਼ੀ ਨਾ ਖਾਂਦੇ ਆ, ਲੂਣ ਤੇਲ ਨਾ ਖਾਂਦੇ ਆ, ਤੇ ਇਹਨਾਂ ਨੂੰ ਪਤਾ ਹੋਊ ਹੈ। ਜਾਣੀ ਸਾਨੂੰ ਤਰਸ ਬਹੁਤ ਆਇਆ।
ਇੱਕ ਨਾ ਹੁਣ ਇੱਕ ਡਰ ਹੋਰ ਹੈ ਜਿਹੜੀ ਮੇਰੇ ਦਿਮਾਗ 'ਚ ਗੱਲ ਆ ਰਹੀ ਹੈ, ਕਿਤੇ ਘਰ ਵੇਚ ਨਾ ਦੇਣ ਚੁੱਪ ਚਪੀਤੇ, ਉਹ ਵੀ ਖਿਆਲ ਰੱਖਣਾ ਪੈਣਾ।
ਇਹਨਾਂ ਨੂੰ ਕਿਹਾ ਵੀ ਬੋਰਡ ਲਾ ਦਿਓ ਮੂਹਰੇ ਲਿਖ ਕੇ ਉੱਥੇ।
ਹਾਂ, ਇਹ ਆਈਡੀਆ ਵਧੀਆ।
ਹਾਂਜੀ, ਇੱਥੇ ਲਾ ਦੇਣ ਇਹ ਲਿਖ ਕੇ ਬਸ, ਇਹ ਵੀ ਘਰ ਘਰ ਵਿਕਾਊ ਨਹੀਂ ਹੋਣਾ ਚਾਹੀਦਾ।
ਹੂੰ
ਇੱਥੇ ਪੱਕੇ ਦੇ ਨਾਲ ਲਾ ਦੇਣ ਇਹ ਬਲੈਕ ਕਲਰ ਵਿੱਚ।
ਖਰੀਦੂਗਾ ਤਾਂ ਕੋਈ ਪਿੰਡ ਦਾ, ਬਾਹਰੋਂ ਤਾਂ ਆ ਕੇ ਕੋਈ ਖਰੀਦਣ ਨਹੀਂ ਲੱਗਾ।
ਹਾਂਜੀ, ਨਹੀਂ, ਪਿੰਡ 'ਚ ਸਾਰਿਆਂ ਨੂੰ ਪਤਾ ਆ ਵੀ ਇਹ froud
ਹੂੰ
ਨਹੀਂ, ਬਾਹਰੋਂ ਉੱਥੇ ਬੈਠੇ ਸੌਦਾ ਕਰ ਸਕਦੇ, ਸ਼ਹਿਰ ਦੇ
ਕਰਕੇ ਗਏ ਹੋ ਆ।
ਹੂੰ
ਹਾਂਜੀ।
ਕਿਹੜੇ ਮਿਲਦੇ ਨੇ, ਫਿਰ
ਪਰ ਵੱਡਾ ਫਰਾਡ ਹੈ ਜੀ।
ਬਹੁਤ ਵੱਡਾ ਫਰਾਡ ਕਰਕੇ ਗਈ ਉਹ ਆ।
ਜਿਵੇਂ ਮਾਤਾ ਜੀ ਨੇ ਵੀ ਗੱਲ ਕਰਦੇ ਕਰਦੇ ਉਹਨਾਂ ਦਾ ਵੀ ਗੱਚ ਭਰਦਾ ਸੀ, ਇਹਨਾਂ ਦੀ ਹਮਾਇਤ 'ਚ ਬੈਠੇ ਆ ਔਰ ਕਹਿੰਦੇ ਕਿ ਦੁੱਖ ਲੱਗਦਾ।
ਮੈਂ ਤਾਂ ਇਹਨੂੰ ਵੀ ਬੋਲੀ, ਮੈਂ ਤਾਂ
ਤੁਹਾਡੇ ਕਿੰਨੇ ਰੁਪਏ ਆ ਜੀ?
ਸਰ, ਮੇਰਾ ਸੱਤਰ ਹਜ਼ਾਰ ਰੁਪਇਆ ਹੈ।
ਤੁਹਾਡੇ ਸਿਰ ਤੇ ਲੋਨ ਹੁਣ ਤੁਹਾਨੂੰ ਕੀ ਕਹਿ ਕੇ ਝਾਂਸੇ ਚ ਲਿਆ ਜੀ?
ਹਾਂਜੀ, ਸਾਡੀ। ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਤੁਹਾਡੀ ਕਿਸ਼ਤ ਦੇਵਾਂਗੇ, ਕਿਸ਼ਤ ਨਹੀਂ ਟੁੱਟਣ ਦੇਵਾਂਗੇ ਤੁਹਾਡੀ।
ਨਹੀਂ, ਲੋਨ ਤੁਹਾਡੇ ਸਿਰ ਤੇ ਆ, ਪੈਸੇ ਸੱਤਰ ਹਜ਼ਾਰ ਉਹਨਾਂ ਨੇ ਲੈ ਲਏ, ਫਿਰ ਤੁਸੀਂ ਝਾਂਸੇ 'ਚ ਕਿਵੇਂ ਆ ਗਏ?
ਹਾਂਜੀ। ਹਾਂਜੀ, ਉਹਨਾਂ ਨੇ ਲੈ ਲਿਆ।
ਉਹਨਾਂ ਨੂੰ ਕਿਉਂ ਆਪਣੇ ਸਿਰ ਤੇ ਲੋਨ, ਉਹਨਾਂ ਨੂੰ ਕਿਉਂ ਪੈਸੇ ਦੇ ਦਿੱਤੇ ਜੀ?
ਸਰ, ਬਸ ਇੱਦਾਂ ਹੀ ਯਕੀਨ ਹੋ ਗਿਆ ਉਹਨਾਂ 'ਤੇ।
ਨਹੀਂ, ਮਦਦ ਕੀਤੀ ਸੀ ਕਿ ਤੁਹਾਨੂੰ ਕੋਈ ਲਾਲਚ ਸੀ?
ਹਾਂਜੀ, ਮਦਦ ਕੀਤੀ ਸੀ, ਹਾਂਜੀ, ਉਹਨੇ ਨਹੀਂ ਕੋਈ ਲਾਲਚ ਨਹੀਂ ਸੀ, ਮਦਦ ਕੀਤੀ ਸੀ ਉਹਨਾਂ ਦੀ।
ਤੁਹਾਨੂੰ ਕੀ ਬਹਾਨ ਬਹਾਨਾ ਕੀ ਬਣਾਇਆ ਸੀ ਕਿ ਪੈਸੇ ਕਿਸ ਲਈ ਚਾਹੀਦੇ ਆ?
ਕਹਿੰਦੇ ਮੇਰੇ ਹਸਬੈਂਡ ਨੇ ਬਾਹਰ ਜਾਣਾ ਆ।
ਸਾਰਿਆਂ ਨੂੰ ਇਹੀ ਕਿਹਾ।
ਹਾਂਜੀ, ਇਹੀ ਕਿਹਾ ਸਾਰਿਆਂ ਨੂੰ।
ਫਿਰ ਤੁਹਾਡੇ ਇਹਨਾਂ ਨਾਲ ਰਾਬਤਾ ਕਦੋਂ, ਤਾਲਮੇਲ ਕਦੋਂ ਸ਼ੁਰੂ ਹੋਇਆ?
ਸਾਡੇ ਨਾਲ ਤਾਂ ਹੋ ਗਏ ਚਾਰ ਪੰਜ ਸਾਲ। ਹਾਂਜੀ ਹਾਂਜੀ।
ਚਾਰ ਪੰਜ ਸਾਲ ਤੋਂ ਵਿੱਚ। ਤੇ ਕਿੰਨੀ ਦੇਰ ਪਹਿਲਾਂ ਲੋਨ ਜਿਹੜਾ ਇਹਨਾਂ ਨੂੰ ਪੈਸੇ ਲੈ ਕੇ ਦਿੱਤੇ ਆ ਜੀ ਲੋਨ ਤੇ?
ਦੋ ਕੁ ਮਹੀਨੇ ਪਹਿਲਾਂ। ਹਾਂਜੀ, ਸਿਕਿਉਰਿਟੀ ਦਾ ਕਿਸ਼ਤ ਵੀ ਇੱਕੋ ਦੇ ਕੇ ਗਈ ਹੈ।
ਹੂੰ ਹੁਣ ਸੱਤਰ ਹਜ਼ਾਰ ਤੁਹਾਡੇ ਸਿਰ ਤੇ ਆ।
ਹਾਂਜੀ। ਹਾਂਜੀ, ਸਾਡੇ ਸਿਰ 'ਤੇ।
ਡਾਕੂਮੈਂਟ ਉੱਥੇ ਹੀ ਆ ਕਿ ਇਹਦੇ ਕੋਲ?
ਉਹਦੇ ਕੋਲ ਆ ਡਾਕੂਮੈਂਟ, ਹਾਂਜੀ।
ਉਹਦੇ ਕੋਲ ਹੀ ਆ। ਤੇ ਕੋਈ ਹੋਰ ਜ਼ਮੀਨ ਜਾਂ ਕੁਛ ਹੋਰ ਤਾਂ ਨਹੀਂ ਲਿਖ ਕੇ ਦਿੱਤਾ, ਜਾਂ ਕੋਈ ਮੋਟਰਸਾਈਕਲ ਜਾਂ ਸਕੂਟੀ ਕਰਤੀ?
ਨਹੀਂ। ਨਹੀਂ ਨਹੀਂ ਨਹੀਂ, ਕੁਛ ਨਹੀਂ।
ਤੇ ਹੁਣ ਫਿਰ ਡਿਮਾਂਡ ਕੀ ਹੈ ਜੀ, ਮੰਗ ਕੀ ਹੈ ਜੀ?
ਮੰਗ ਬਸ ਹੁਣੇ।
ਕਹਿੰਦੇ ਮਾਤਾ ਜੀ ਦਾਦੇ ਕਹਿੰਦੇ ਰੋਜ਼ ਸਵੇਰੇ ਇੱਥੇ ਘਰ ਦੇ ਬਾਹਰ ਦੋ ਦੋ ਚਾਰ ਚਾਰ ਗੇੜੇ ਮਾਰੀਦੇ ਆ ਕਿ ਸ਼ਾਇਦ ਆਈ ਜਾਣ ਭੁੱਲ ਭੁਲੇਖੇ।
ਹਾਂਜੀ, ਰੋਜ਼ ਆਈਦਾ, ਹਾਂਜੀ ਅਸੀਂ।
ਹੂੰ
ਹਾਂਜੀ, ਉਹਨੇ ਜਿਹੜੇ ਨਣਦ ਆ ਉਹਨਾਂ ਨੂੰ ਸਾਰਾ ਪਤਾ ਆ।
ਕਿੱਥੇ ਆਓ?
ਹਾਂਜੀ, ਕਿੱਥੇ ਆ ਉਹ।
ਤੇ ਨਣਦ ਦੱਸਦੀ ਕਿਉਂ ਨਹੀਂ?
ਉਹ ਦੱਸਦੇ ਨਹੀਂ ਕੁਛ, ਉਹਨਾਂ ਨੂੰ ਫੋਨ ਵੀ ਆਉਂਦੇ ਆ, ਕੁਛ ਨਹੀਂ ਦੱਸਦੇ ਹੈਗੇ ਉਹ।
ਹੂੰ ਫਿਰ ਜੇ ਫੋਨ ਟਰੇਸ ਕੀਤਾ ਜਾਵੇ ਤਾਂ ਪਤਾ ਲੱਗ ਜਾਊਗਾ, ਜਾਂ ਉਹਨਾਂ ਦੇ ਫੋਨ ਦੀ ਡਿਟੇਲ ਕਢਾਈ ਜਾਵੇ ਜੇ ਸਖਤੀ ਨਾਲ ਪੁੱਛ ਗਿੱਛ ਹੋਵੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਦੇਖੋ, ਤਕਰੀਬਨ ਤਿੰਨ ਸਾਢੇ ਤਿੰਨ ਲੱਖ ਰੁਪਈਆ ਜਿਹੜਾ ਇਹਨਾਂ ਦਾ ਪਤਾ ਲੱਗਿਆ ਕਿ ਇਹਨਾਂ ਦੇ ਸਿਰ ਤੇ ਲੋਨ ਚੱਕਿਆ। ਆ ਭੈਣ ਜੀ ਦਾ ਇੱਕ ਲੱਖ ਦੇ ਕਰੀਬ ਕਹਿੰਦੇ ਕਿ ਇਹਨਾਂ ਦੇ ਸਿਰ ਤੇ ਲੋਨ ਚੱਕਿਆ। ਹਸਬੈਂਡ ਇਹਨਾਂ ਦੇ ਪਰੇਸ਼ਾਨ ਨੇ, ਇਹ ਪਰੇਸ਼ਾਨ ਆ ਔਰ ਬੱਚੇ ਵੀ ਪਰੇਸ਼ਾਨ ਆ। ਘਰ 'ਚ ਬਹੁਤ ਜਿੱਦਾਂ ਕਸ਼ਮਕਸ਼ ਬਣ ਗਈ, ਸਟ੍ਰੈਸ ਹੋ ਗਿਆ, ਪਰੇਸ਼ਾਨੀ ਬਹੁਤ ਜ਼ਿਆਦਾ ਆ ਗਈ। ਇਹਨਾਂ ਦੇ ਸਿਰ ਤੇ ਵੀ ਇੱਕ ਲੱਖ ਜਿਹੜਾ ਲੋਨ ਬੋਲਦਾ, ਉਹਨਾਂ ਦਾ ਦਸ ਹਜ਼ਾਰ ਦੀ ਠੱਗੀ, ਇਹਨਾਂ ਨਾਲ ਪੰਜਾਹ ਹਜ਼ਾਰ ਰੁਪਏ ਇਹਨਾਂ ਦੇ ਸਿਰ ਤੇ ਜਿਹੜਾ ਲੋਨ ਚੱਕਿਆ, ਇਹਨਾਂ ਤਾਂ ਮਦਦ ਕੀਤੀ ਸੀਗੀ।
ਸਹੇਲੀਆਂ ਖਰਾ ਕਿੱਦਾਂ ਬਣ ਗਈਆਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਹੈਂ
ਸਹੇਲੀਆਂ ਖਰਾ ਕਿੱਥੋਂ ਬਣ ਗਈਆਂ ਏਡੀ ਦੂਰ, ਐਡੇ ਐਡੀ ਦੂਰ ਘਰ ਵਾ, ਮੈਂ ਤਾਂ ਆਪ ਹੈਰਾਨ।
ਜੀ ਜੀ ਮਤਲਬ ਇਹਨਾਂ ਨੂੰ ਦੇਖ ਕੇ ਤਾਂ ਇਹੀ ਗੱਲ ਮਹਿਸੂਸ ਹੋ ਰਹੀ, ਕਿਉਂਕਿ ਇਹਨਾਂ ਨੇ ਕੰਪਲੇਂਟਸ ਵੀ ਦੇ ਦਿੱਤੀਆਂ। ਘਰ ਆ ਪਿੱਛੇ ਹੀ ਆ ਜੀ ਬਿਲਕੁਲ, ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀਗੇ, ਜਿਹੜੇ ਇਹਨਾਂ ਨਾਲ ਠੱਗੀ ਕਰਕੇ ਗਏ ਆ, ਜਿਹੜੇ ਇਹਨਾਂ ਨੂੰ ਧੋਖਾ ਕਰਕੇ ਗਏ ਹੋਏ ਆ। ਔਰ ਮੈਨੂੰ ਤਾਂ ਇਉਂ ਲੱਗਦਾ ਕਿ ਜਿਵੇਂ ਇਹ ਕਹਿ ਰਹੇ ਆ ਕਿ ਇਹੀ ਇਹਨਾਂ ਨਾਲ ਹੀ ਧੋਖਾ ਹੋਇਆ ਔਰ ਕਦ ਤੱਕ ਫਰਿਆਦੀ ਰੋਏਗਾ, ਇਹਨਾਂ ਨਾਲ ਧੋਖਾ ਹੋਇਆ, ਇਹਨਾਂ ਨੂੰ ਹੀ ਦੱਬ ਕੇ ਕਦ ਤੱਕ ਫਰਿਆਦੀ ਰੋਏਗਾ। ਇਉਂ ਲੱਗਦਾ ਇੱਕ ਬੀਬੀ ਦੂਜੀ ਬੀਬੀ ਨੂੰ ਇਹੀ ਪੁੱਛੀ ਜਾਂਦੀ ਹੈ ਕਿ ਕੀ ਭੈਣੇ ਸਾਡੇ ਨਾਲ ਵੀ ਇਨਸਾਫ ਹੋਏਗਾ। ਇਨਸਾਫ ਨੂੰ ਤਰਸ ਰਹੀਆਂ ਔਰ ਇਹਨਾਂ ਦੇ ਸਿਰ ਤੇ ਜਿਹੜਾ ਲੋਨ ਬੋਲਦਾ ਉਹ ਇਹਨਾਂ ਨੂੰ ਪਰੇਸ਼ਾਨ ਕਰਦਾ। ਰਾਤਾਂ ਦੀ ਨੀਂਦ, ਦਿਨ ਦਾ ਚੈਨ ਉੱਡਿਆ ਹੋਇਆ। ਤੇ ਪ੍ਰਸ਼ਾਸਨ ਅੱਗੇ ਇੱਕ ਸੁਰ 'ਚ ਇਹੀ ਬੇਨਤੀ ਹੈ ਨਾ ਸਾਰਿਆਂ ਦੀ ਕਿ ਜਿਹੜੇ ਉਹ ਇੱਥੋਂ ਭੱਜੇ ਹੋਏ ਆ, ਪਿੰਡੋਂ ਭੱਜਿਆ ਈਸ਼ਾ ਤੇ ਉਹਦਾ ਹਸਬੈਂਡ, ਉਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਉਹਨਾਂ ਦਾ ਅੱਖ ਵਿੱਚ ਮੈਂ ਮੋਇਸਚਰ ਵੀ ਦੇਖ ਪਾ ਰਿਹਾ, ਅੱਖ ਜਿਹੜੀ ਆ ਉਹ ਗਿੱਲੀ ਵੀ ਹੋ ਗਈ ਆ। ਇਸੇ ਤਰੀਕੇ ਸਾਰੀਆਂ ਪਰੇਸ਼ਾਨ ਆ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਸ ਮਾਮਲੇ ਨੂੰ ਗੰਭੀਰ ਲਿਆ ਜਾਵੇ ਤਾਂ ਜੋ ਇਹਨਾਂ ਦੇ ਮਨ ਤੋਂ ਪਰੇਸ਼ਾਨੀ ਜਿਹੜੀ ਉਹ ਹਟ ਸਕੇ, ਇਹ ਵੀ ਆਪਣੀ ਜ਼ਿੰਦਗੀ ਚੈਨ ਨਾਲ ਆਰਾਮ ਨਾਲ ਜੀ ਸਕਣ। ਮਾਤਾ ਜੀ ਨੇ ਬਹੁਤ ਵੱਡੀ ਗੱਲ ਕਹੀ ਜਿਹਨੇ ਮੇਰਾ ਮਨ ਵੀ ਜਿਹੜਾ ਪਸੀਜਿਆ, ਹਿਰਦਿਆ ਪਸੀਜਿਆ ਗਿਆ। ਕਹਿੰਦੇ ਕਿ ਪਤਾ ਨਹੀਂ ਲੂਣ ਨਾਲ ਰੋਟੀ ਖਾਂਦੇ ਆ, ਪਤਾ ਨਹੀਂ ਸਬਜ਼ੀ ਨਾਲ ਖਾਂਦੇ ਆ, ਪਤਾ ਨਹੀਂ ਦੋ ਟਾਈਮ ਰੋਟੀ ਖਾਂਦੇ ਵੀ ਆ ਕਿ ਨਹੀਂ ਖਾਂਦੇ। ਜਿਹੜੀ ਆਹ ਪਰੇਸ਼ਾਨੀ ਆ ਉਹ ਕਿਤੇ ਨਾ ਕਿਤੇ ਇਹਨਾਂ ਦਾ ਅੰਦਰ ਖਾ ਰਿਹਾ, ਇਹਨਾਂ ਦਾ ਘਰ ਨੂੰ ਖਾ ਰਿਹਾ, ਇਹਨਾਂ ਦੇ ਦਿਲ ਨੂੰ ਖਾ ਰਿਹਾ। ਇਸ ਕਰਕੇ ਇਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਆ।
ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।